ਚਾਵਾਂ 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 ਤੇਰੇ ਚਾਦਰੇ ਨੂੰ, ਸੀਖ ਘਸਾ ਕੇ ਲਾਵਾਂ ਤੇਰੇ ਚਾਦਰੇ ਨੂੰ, ਸੀਖ ਘਸਾ ਕੇ ਲਾਵਾਂ ਤੇਰੇ ਚਾਦਰੇ ਨੂੰ। ਕੀ ਹੋ ਜੂ ਜੇ ਮੱਚ ਜੂ ਚਾਦਰਾ, ਘਾਟਾ ਨੀ ਪੈਂਦਾ ਮੈਨੂੰ, ਨੀ ਕੀ ਹੋ ਜੂ ਜੇ ਮੱਚ ਜੂ ਚਾਦਰਾ, ਕੀ ਹੋ ਜੂ ਜੇ ਮੱਚ ਜੂ ਚਾਦਰਾ, ਘਾਟਾ ਨੀ ਪੈਂਦਾ ਮੈਨੂੰ, ਨੀ ਹੱਸ ਕੇ ਬੋਲ ਜਰਾ, ਸੂਟ ਸਵਾ ਦਿਆਂ ਤੈਨੂੰ, ਨੀ ਹੱਸ ਕੇ ਬੋਲ ਜਰਾ, ਸੂਟ ਸਵਾ ਦਿਆਂ ਤੈਨੂੰ, ਨੀ ਹੱਸ ਕੇ ਬੋਲ ਜਰਾ। ਖੂਹ ਤੋਂ ਪਾਣੀ ਭਰਨ ਗਈ ਸਾਂ, ਡੋਲ ਭਰ ਲਿਆ ਸਾਰਾ, ਬਈ ਖੂਹ ਤੋਂ ਪਾਣੀ ਭਰਨ ਗਈ ਸਾਂ, ਖੂਹ ਤੋਂ ਪਾਣੀ ਭਰਨ ਗਈ ਸਾਂ, ਡੋਲ ਭਰ ਲਿਆ ਸਾਰਾ। ਨੀ ਤੁਰਦੀ ਦਾ ਲੱਕ ਝੂਟੇ ਖਾਂਦਾ, ਤੁਰਦੀ ਦਾ ਲੱਕ ਝੂਟੇ ਖਾਂਦਾ, ਪਹਿਲਾਂ ਪਾਏ ਗਰਾਰਾ, ਨੀ ਜੱਟਾਂ ਦੇ ਪੁੱਤ ਸਾਧੂ ਹੋ ਗਏ। ਬੱਲੇ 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 ਬੱਲੇ, ਜੱਟਾਂ ਦੇ ਪੁੱਤ ਸਾਧੂ ਹੋ ਗਏ, ਛੱਡ ਗਏ ਤਖਤ ਹਜ਼ਾਰਾ, ਨੀ ਤੇਰੀਆਂ ਡੰਡੀਆਂ ਦਾ ਚੰਨ ਵਰਗਾ ਚਮਕਾਰਾ, ਨੀ ਤੇਰੀਆਂ ਡੰਡੀਆਂ ਦਾ ਚੰਨ ਵਰਗਾ ਚਮਕਾਰਾ, ਨੀ ਤੇਰੀਆਂ ਡੰਡੀਆਂ ਦਾ। ਨੀ ਉਹ ਖੰਡ ਲੱਗਦਾ, ਨੀ ਉਹ ਚੰਨ ਲੱਗਦਾ, ਨੀ ਉਹ ਖੰਡ ਲੱਗਦਾ, ਨੀ ਉਹ ਚੰਨ ਲੱਗਦਾ, ਮੇਰੇ ਬਾਪ ਦਾ ਜਵਾਈ ਗੁਲਕੰਦ ਲੱਗਦਾ, ਮੇਰੇ ਬਾਪ ਦਾ ਜਵਾਈ ਗੁਲਕੰਦ ਲੱਗਦਾ। ਖੱਟਣ ਗਿਆ ਸੀ ਬਾਰੀ ਬਰਸੀ, ਖੱਟਣ ਗਿਆ ਸੀ ਬਾਰੀ ਬਰਸੀ, ਖੱਟ ਕੇ ਲਿਆਂਦੀ ਗੁੜ ਦੀ ਭੇਲੀ, ਖੱਟ ਕੇ ਲਿਆਂਦੀ ਗੁੜ ਦੀ ਭੇਲੀ। ਬਈ ਭੈਣ ਭਾਈ ਨਿੱਤ ਮਿਲਦੇ, ਕਦੇ ਮਿਲਦੀ ਨਾ ਵਿਛੜੀ ਸਹੇਲੀ। ਬਈ ਭੈਣ ਭਾਈ ਨਿੱਤ ਮਿਲਦੇ, ਕਦੇ ਮਿਲਦੀ ਨਾ ਵਿਛੜੀ ਸਹੇਲੀ। ਬਈ ਭੈਣ ਭਾਈ ਨਿੱਤ ਮਿਲਦੇ।
ਟਿੱਕਾ ਵੀ ਘੜਾ ਦੇ ਜਿਹੜਾ ਦੂਰੋਂ ਚਮਕੇ, ਹਾਏ ਦੂਰੋਂ ਚਮਕੇ, ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ, ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ। ਸਿੰਘ ਬਣ ਕੇ ਵੇ ਸਰਦਾਰ ਬਣ ਕੇ, ਸਿੰਘ ਬਣ ਕੇ ਵੇ ਸਰਦਾਰ ਬਣ ਕੇ, ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ, ਹਾਏ ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ। ਉਮਰ ਗੁਜ਼ਾਰੀ ਤੇਰੇ ਲੜ ਲੱਗ ਕੇ, ਉਮਰ ਗੁਜ਼ਾਰੀ ਤੇਰੇ ਲੜ ਲੱਗ ਕੇ, ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ, ਹਾਏ ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ। ਟਿੱਕਾ ਵੀ ਘੜਾ ਦੇ ਜਿਹੜਾ ਦੂਰੋਂ ਚਮਕੇ, ਦੂਰੋਂ ਚਮਕੇ, ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ, ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ। ਸਿੰਘ ਬਣ ਕੇ ਵੇ ਸਰਦਾਰ ਬਣ ਕੇ, ਸਿੰਘ ਬਣ ਕੇ ਵੇ ਸਰਦਾਰ ਬਣ ਕੇ, ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ, ਹਾਏ ਦੇ ਜਾਵੇ ਦੀਦਾਰ ਸਾਡਾ ਸਿੰਘ ਬਣ ਕੇ।